ਔਰ ਉਹ ਸਮਰਥੀ ਹੈ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਯਸਾਯਾਹ ਦੀ ਕਿਤਾਬ, ਉਹਦਾ 43 ਨੰਬਰ ਅਧਿਆਏ ਤੇ ਉਹਦੀ 18 ਤੇ 19 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ, ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ, ਪੁਰਾਣੀਆਂ ਗੱਲਾਂ ਨੂੰ ਨਾ ਸੋਚੋ। ਵੇਖੋ, ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ, ਉਹ ਹੁਣੇ ਹੀ ਦਿਸ ਪਵੇਗਾ ਕਿ ਤੁਸੀਂ ਉਸ ਤੋਂ ਅਣਜਾਣ ਰਹੋਗੇ। ਮੈਂ ਉਜਾੜ ਵਿੱਚ ਹੀ ਰਾਹ ਬਣਾਵਾਂਗਾ ਅਤੇ ਥਲ ਵਿੱਚ ਨਦੀਆਂ। ਆਮੀਨ, ਹਾਲੇਲੂਇਆ। ਸੋ ਇਸ ਸਾਲ ਦੇ ਲਈ ਪਰਮੇਸ਼ਵਰ ਨੇ ਅੱਜ ਇਹ ਬਰਕਤ ਵਾਲਾ ਵਚਨ ਸਾਡੇ ਲਈ ਦਿੱਤਾ ਹੈ। ਹਰੇਕ ਉਹ ਵਿਅਕਤੀ ਜੋ ਆਪਣੇ ਜੀਵਨ ਦੇ ਵਿੱਚ ਬਰਕਤ ਚਾਹੁੰਦਾ ਹੈ, ਇਸ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਅੰਗੀਕਾਰ ਕਰੇ, ਆਪਣੇ ਦਿਲ ਦੇ ਵਿੱਚ ਇਹਨੂੰ ਸਵੀਕਾਰ ਕਰੇ ਔਰ ਪ੍ਰਤੀ ਦਿਨ ਇਸ ਵਚਨ ਦੇ ਉੱਤੇ ਚਿੱਤ ਲਾਵੇ ਕਿ ਪਰਮੇਸ਼ਵਰ ਨੇ ਸਾਲ ਦੇ ਪਹਿਲੇ ਉਸ ਆਰਾਮ ਦੇ ਦਿਨ ਵਿੱਚ ਜਦ ਮੈਂ ਪਰਮੇਸ਼ਵਰ ਦੇ ਘਰ ਵਿੱਚ ਗਿਆ ਤਾਂ ਪਰਮੇਸ਼ਵਰ ਨੇ ਇਹ ਵਚਨ ਮੈਨੂੰ ਦਿੱਤਾ। ਤੁਸੀਂ ਦੇਖੋਗੇ ਇਸ ਵਚਨ ਦੇ ਅਨੁਸਾਰ ਬਰਕਤਾਂ ਤੁਹਾਡੇ ਜੀਵਨ ਦੇ ਵਿੱਚ ਹੋਣਗੀਆਂ। ਆਮੀਨ। ਵਚਨ 'ਚ ਲਿਖਿਆ, ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ, ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ। ਇਸ ਸਾਲ ਦੇ ਵਿੱਚ ਤੁਸੀਂ ਕੋਈ ਵੀ ਉਹ ਦੁੱਖ, ਕੋਈ ਵੀ ਉਹ ਪੁਰਾਣੀ ਗੱਲ ਜਿਹੜੀ ਤੁਹਾਨੂੰ ਪਰੇਸ਼ਾਨ ਕਰਦੀ ਆ, ਤੁਸੀਂ ਬਿਲਕੁਲ ਵੀ ਚੇਤੇ ਨਹੀਂ ਕਰਨੀ, ਬਿਲਕੁਲ ਵੀ ਉਸ ਗੱਲ ਨੂੰ ਰਿਪੀਟ ਨਹੀਂ ਕਰਨਾ, ਉਸ ਗੱਲ ਦਾ ਬਿਲਕੁਲ ਵੀ ਜ਼ਿਕਰ ਨਹੀਂ ਕਰਨਾ। ਚਾਹੇ ਉਹ ਬਿਮਾਰੀ ਦੇ ਨਾਲ ਰਿਲੇਟਡ ਹੋ ਸਕਦੀ ਆ, ਤੁਹਾਡੇ ਬੱਚਿਆਂ ਦੇ ਬਾਰੇ ਵਿੱਚ ਜਾਂ ਕਾਰੋਬਾਰ ਦੇ ਬਾਰੇ ਵਿੱਚ। ਜਿਵੇਂ ਹੋ ਸਕਦਾ ਕਿ 2024 ਦੇ ਵਿੱਚ ਕਾਰੋਬਾਰ ਵਿੱਚ ਬਹੁਤ ਘਾਟਾ ਰਿਹਾ ਹੋਵੇ, ਬੱਚੇ ਅਣਆਗਿਆਕਾਰੀ ਦੇ ਵਿੱਚ ਹੋਣ, ਘਰ ਵਿੱਚ ਕਲੇਸ਼ ਹੋਵੇ, ਪਰ ਵਚਨ ਕੀ ਕਹਿੰਦਾ? ਪਹਿਲੀਆਂ ਤੇ ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ। ਸੋ ਇਸ ਸਾਲ ਦੇ ਵਿੱਚ ਅਸੀਂ ਉਹਨਾਂ ਪੁਰਾਣੀਆਂ ਗੱਲਾਂ ਨੂੰ ਯਾਦ ਬਿਲਕੁਲ ਵੀ ਨਹੀਂ ਕਰਨਾ। ਕਈ ਵਾਰੀ ਅਸੀਂ ਨਾ ਪੁਰਾਣੀਆਂ ਪੁਰਾਣੀਆਂ ਗੱਲਾਂ ਕੱਢ ਕੇ ਲਿਆਉਣੇ, 20-20 ਸਾਲ ਪੁਰਾਣੀਆਂ, ਜਿਹਦੇ ਨਾਲ ਰਿਸ਼ਤੇ ਖਰਾਬ ਹੋ ਜਾਂਦੇ ਆ, ਜਿਹਦੇ ਨਾਲ ਕਾਰੋਬਾਰ ਖਰਾਬ ਹੋ ਜਾਂਦੇ, ਜਿਹਦੇ ਨਾਲ ਤੁਹਾਡਾ ਫਿਊਚਰ, ਤੁਹਾਡਾ ਪ੍ਰੈਜ਼ੈਂਟ ਜਿਹੜਾ ਆ ਉਹ ਖਰਾਬ ਹੋ ਜਾਂਦਾ ਆ। ਪਰਮੇਸ਼ਵਰ ਦੀ ਇੱਛਾ ਆ ਤੁਹਾਡੇ ਪ੍ਰੈਜ਼ੈਂਟ ਨੂੰ ਤੇ ਤੁਹਾਡੇ ਫਿਊਚਰ ਨੂੰ ਬਿਹਤਰੀਨ ਬਣਾਉਣ ਦੀ। ਇਸ ਲਈ ਵਚਨ ਕਹਿੰਦਾ ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ, ਪੁਰਾਣੀਆਂ ਗੱਲਾਂ ਨੂੰ ਨਾ ਸੋਚੋ, ਮਾਈਂਡ ਵਿੱਚ ਵੀ ਨਹੀਂ ਆਉਣ ਦੇਣੀਆਂ, ਸੋਚ ਵਿੱਚ, ਥਾਟਸ ਦੇ ਵਿੱਚ, ਖਿਆਲਾਂ ਵਿੱਚ, ਵਿਚਾਰਾਂ ਵਿੱਚ ਨਹੀਂ ਆਉਣ ਦੇਣੀਆਂ। ਜੇ ਕੋਈ ਪੁਰਾਣੀ ਗੱਲ ਤੁਹਾਨੂੰ ਪਰੇਸ਼ਾਨ ਕਰੇ, ਤੁਹਾਡੇ ਮਨ ਵਿੱਚ ਵੀ ਆਵੇ, ਤੁਸੀਂ ਉਹਨੂੰ ਆਪਣੇ ਮਨ ਵਿੱਚੋਂ ਕੱਢਣਾ ਹੈ। ਔਰ ਤੁਸੀਂ ਉਹਨੂੰ ਆਪਣੇ ਮਨ ਵਿੱਚੋਂ ਕਿੱਦਾਂ ਕੱਢੋਗੇ? ਉਸੇ ਘੜੀ ਉਹ ਸੋਚਣਾ ਸ਼ੁਰੂ ਕਰ ਦਿਓ ਜੋ ਪ੍ਰਾਪਤ ਕਰਨਾ ਚਾਹੁੰਦੇ ਹੋ। ਉਸੇ ਘੜੀ ਪਰਮੇਸ਼ਵਰ ਦੇ ਵਚਨ ਨੂੰ ਆਪਣੇ ਮਨ ਵਿੱਚ ਲੈ ਆਓ। ਉਸੇ ਘੜੀ ਕੋਈ ਚੰਗਾ ਕੰਮ ਕਰਨਾ ਸ਼ੁਰੂ ਕਰ ਦਿਓ। ਉਸੇ ਘੜੀ ਤੁਸੀਂ ਇਮੇਜਿਨੇਸ਼ਨ ਦੇ ਵਿੱਚ ਚਲੇ ਜਾਓ ਕਿ ਤੁਹਾਡੇ ਲਾਈਫ ਦੇ ਵਿੱਚ ਬਹੁਤ ਬੈਸਟ ਹੋ ਰਿਹਾ ਆ, ਤੁਹਾਡੇ ਬੱਚਿਆਂ ਦੇ ਵੱਲੋਂ ਤੁਹਾਨੂੰ ਗੁੱਡ ਨਿਊਜ਼ ਆ ਰਹੀ ਆ, ਤੁਹਾਡੀ ਬਿਜ਼ਨਸ ਚੋਂ ਗੁੱਡ ਨਿਊਜ਼ ਆ ਰਹੀ ਆ, ਤੁਹਾਡੇ ਕੋਲੇ ਐਂਜਲਸ ਮੈਸੇਜ ਲੈ ਕੇ ਆ ਰਹੇ ਆ, ਗੁੱਡ ਨਿਊਜ਼ ਦੇ ਮੈਸੇਜ ਲੈ ਕੇ ਆ ਰਹੇ ਆ। ਤਾਂ ਤੁਸੀਂ ਚੰਗੀਆਂ ਚੀਜ਼ਾਂ ਦੀ ਇਮੇਜਿਨੇਸ਼ਨ ਕਰਨੀ ਆ। ਹਾਲੇਲੂਇਆ। ਫਿਰ ਤੁਸੀਂ ਉਹਨਾਂ ਪੁਰਾਣੇ ਗੰਦੇ, ਗਲਤ ਤੇ ਦੁੱਖ ਦੇਣ ਵਾਲੇ ਵਿਚਾਰਾਂ ਦੇ ਵਿੱਚੋਂ ਬਾਹਰ ਆ ਜਾਓਗੇ। ਬਿਲਕੁਲ ਵੀ ਤੁਸੀਂ ਇਹ ਗੱਲ ਨਹੀਂ ਕਹਿਣੀ। ਕਈ ਵਾਰੀ ਆਪਾਂ ਘਰ ਵਿੱਚ ਕੀ ਕਹਿੰਦੇ ਆ, ਬਹੁਤ ਸਾਰੀਆਂ ਭੈਣਾਂ ਨੂੰ ਵੀ ਇਹ ਆਦਤ ਹੁੰਦੀ ਆ ਤੇ ਭਰਾਵਾਂ ਨੂੰ ਵੀ, ਤੂੰ ਦੇਖ ਲੈ ਪਿੱਛੇ ਸਾਰਾ ਸਾਲ ਇਦਾਂ ਕਰਦਾ ਰਿਹਾ ਆ, ਤੂੰ ਸਾਰਾ ਸਾਲ ਸਾਡਾ ਲਹੂ ਪੀਤਾ ਸੀ, ਹਨਾ? ਕਹਿ ਹੋ ਜਾਂਦਾ ਨਾ। ਇਸ ਸਾਲ ਵਿੱਚ ਕਿਸੇ ਨੇ ਵੀ ਇਦਾਂ ਦੀ ਕੋਈ ਗੱਲ ਨਹੀਂ ਕਰਨੀ। ਪਿਛਲੇ ਸਾਲ ਤੂੰ ਅਵਾਰਾਗਰਦੀ ਕਰਦਾ ਰਿਹਾ, ਇਸ ਸਾਲ ਉਹਨੇ ਨਹੀਂ ਕਰਨੀ, ਇਸ ਲਈ ਪਿਛਲੀ ਗੱਲ ਨੂੰ ਵੀ ਚੇਤੇ ਨਹੀਂ ਕਰਨਾ। ਕੋਈ ਵੀ ਪੁਰਾਣਾ ਕਰਸ ਜਿਹੜਾ ਉਹਦੀ ਲਾਈਫ ਵਿੱਚ ਸੀ ਕਿਸੇ ਦੀ ਵੀ, ਤੁਸੀਂ ਰਿਪੀਟ ਬਿਲਕੁਲ ਵੀ ਨਹੀਂ ਕਰਨਾ। ਕਿਉਂ? ਵੇਖੋ, ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ। ਇਸ ਨਿਊ ਈਅਰ ਦੇ ਵਿੱਚ, 2025 ਦੇ ਵਿੱਚ, 2025 ਦੇ ਅੰਦਰ ਤੁਹਾਡੀ ਲਾਈਫ ਦੇ ਵਿੱਚ ਨਵਾਂ ਕੰਮ ਹੋਣ ਜਾ ਰਿਹਾ ਹੈ। ਹਾਲੇਲੂਇਆ। ਔਰ ਉਹ ਨਵਾਂ ਕੰਮ ਤੁਹਾਡੀ ਗੁੱਡਨੈਸ ਦੇ ਲਈ ਆ, ਤੁਹਾਡੀ ਗ੍ਰੇਟਨੈਸ ਦੇ ਲਈ ਆ, ਤੁਹਾਡੀ ਪਾਵਰਫੁਲ ਟੈਸਟੀਮਨੀ ਦੇ ਲਈ ਹੋਏਗਾ। ਹਾਲੇਲੂਇਆ। ਔਰ ਉਹ ਕੰਮ ਹੁਣੇ ਹੀ ਦਿਸ ਪਵੇਗਾ, ਇਸੇ ਮਹੀਨੇ ਤੋਂ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ। ਤੁਹਾਡੇ ਪਰਿਵਾਰ ਦੇ ਅੰਦਰ ਖੁਸ਼ੀਆਂ, ਤੁਹਾਡੇ ਪਰਿਵਾਰ ਦੇ ਮੈਂਬਰਸ ਦਾ ਸੁਭਾਅ ਬਦਲਣਾ, ਤੁਹਾਡੀ ਬਿਜ਼ਨਸ ਦੀ ਗਰੋਥ, ਤੁਹਾਡੀ ਸਪਿਰਚੁਅਲ ਗਰੋਥ ਤੁਹਾਨੂੰ ਇਸੇ ਵੀਕ ਤੋਂ, ਜਨਵਰੀ ਮੰਥ ਤੋਂ ਹੀ ਤੁਹਾਨੂੰ ਨਜ਼ਰ ਆਉਣੀ ਸਟਾਰਟ ਹੋ ਜਾਏਗੀ ਯਿਸੂ ਮਸੀਹ ਦੇ ਨਾਮ 'ਚ। ਉਹ ਗਵਾਹੀ ਜੋ ਅੱਗੇ ਜਾ ਕੇ ਬਣਨ ਵਾਲੀ ਆ, ਉਹਦੇ ਸਾਈਨ, ਉਹਦੇ ਨਿਸ਼ਾਨ ਤੁਹਾਨੂੰ ਇਸੇ ਮਹੀਨੇ ਵਿੱਚ ਮਿਲਣੇ ਸ਼ੁਰੂ ਹੋ ਜਾਣਗੇ।
ਔਰ ਕਹਿੰਦਾ, ਕੀ ਤੁਸੀਂ ਉਸ ਕੰਮ ਤੋਂ ਅਣਜਾਣ ਰਹੋਗੇ? ਕਿ ਤੁਹਾਨੂੰ ਸਮਝ ਨਹੀਂ ਆਏਗੀ? ਤੁਹਾਨੂੰ ਸਮਝ ਆਏਗੀ। ਹਾਲੇਲੂਇਆ। ਮੈਂ ਉਜਾੜ ਵਿੱਚ ਹੀ ਰਾਹ ਬਣਾਵਾਂਗਾ ਅਤੇ ਥਲ ਵਿੱਚ ਨਦੀਆਂ। ਜਿੱਥੇ ਤੁਸੀਂ ਆਪਣੇ ਆਪ ਨੂੰ ਫੇਲਿਅਰ ਮਹਿਸੂਸ ਕਰ ਰਹੇ ਹੋ, ਜਿਹੜੇ ਕੰਮ ਵਿੱਚ ਤੁਸੀਂ ਉਲਝੇ ਹੋਏ ਮਹਿਸੂਸ ਕਰ ਰਹੇ ਹੋ, ਜਿਸ ਰਿਸ਼ਤੇ ਤੋਂ ਤੁਸੀਂ ਛੁੱਟਣ ਦੀ ਕੋਸ਼ਿਸ਼ ਕਰ ਰਹੇ ਹੋ, ਪਰਮੇਸ਼ਵਰ ਉਸੇ ਰਿਸ਼ਤੇ ਨੂੰ ਤੁਹਾਡੇ ਲਈ ਪਿਆਰ ਵਾਲਾ ਰਿਸ਼ਤਾ ਬਣਾਉਣਗੇ। ਤੁਹਾਡੇ ਰਿਸ਼ਤੇ ਟੁੱਟਣਗੇ ਨਹੀਂ, ਮਜ਼ਬੂਤ ਹੁੰਦੇ ਜਾਣਗੇ ਯਿਸੂ ਮਸੀਹ ਦੇ ਨਾਮ 'ਚ। ਅਰੇ ਤੁਸੀਂ ਸੋਚ ਰਹੇ ਹੋ ਮੇਰਾ ਇਹ ਕਾਰੋਬਾਰ ਚੱਲਦਾ ਨਹੀਂ, ਮੈਂ ਇਹਨੂੰ ਬੰਦ ਕਰ ਦਿਆਂ। ਵਚਨ ਦੇ ਵਿੱਚ ਲਿਖਿਆ, ਮੈਂ ਉਜਾੜ ਵਿੱਚ ਰਾਹ ਬਣਾਵਾਂਗਾ। ਉਹ ਜੋ ਬੰਦ ਪਿਆ ਆ, ਜੋ ਨਹੀਂ ਚੱਲ ਰਿਹਾ, ਉਹੀ ਪੂਰੀ ਤੇਜ਼ੀ ਨਾਲ ਚੱਲੇਗਾ, ਵਧੇਗਾ, ਫਲੇਗਾ ਔਰ ਤੁਹਾਡੇ ਲਈ ਬਰਕਤ ਦਾ ਕਾਰਨ ਬਣ ਜਾਏਗਾ। ਜਿੱਥੇ ਤੁਹਾਡੇ ਲਈ ਨਾ ਹੋ ਚੁੱਕੀ ਆ, ਤੁਸੀਂ ਗਵਾਹੀ ਲੈ ਕੇ ਆ ਰਹੇ ਹੋ, ਉੱਥੋਂ ਹਾਂ ਆ ਰਹੀ ਆ ਯਿਸੂ ਮਸੀਹ ਦੇ ਨਾਮ 'ਚ। ਜੋ ਤੁਸੀਂ ਕੰਮ ਕਰਨ ਦੀ ਸੋਚ ਰਹੇ ਸੀ ਪਰ ਤੁਹਾਨੂੰ ਇੰਪੋਸੀਬਲ, ਤੁਹਾਨੂੰ ਅਸੰਭਵ ਲੱਗ ਰਿਹਾ ਸੀ, ਉਹ ਤੁਹਾਡੇ ਲਈ ਸੰਭਵ ਹੋਣ ਜਾ ਰਿਹਾ ਯਿਸੂ ਮਸੀਹ ਦੇ ਨਾਮ 'ਚ। ਕਿਉਂਕਿ ਵਚਨ 'ਚ ਲਿਖਿਆ, ਮੈਂ ਉਜਾੜ ਵਿੱਚ ਹੀ ਰਾਹ ਬਣਾਵਾਂਗਾ। ਜਿੱਥੇ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ, ਕੋਈ ਮਦਦ ਨਜ਼ਰ ਨਹੀਂ ਆ ਰਹੀ, ਕੋਈ ਸਿਫਾਰਿਸ਼ ਨਜ਼ਰ ਨਹੀਂ ਆ ਰਹੀ, ਕੋਈ ਇੰਤਜ਼ਾਮ ਨਜ਼ਰ ਨਹੀਂ ਆ ਰਿਹਾ, ਤੁਹਾਡੇ ਲਈ ਸਭ ਕੁਝ ਪੂਰਾ ਕਰਨ ਜਾ ਰਿਹਾ ਤੁਹਾਡਾ ਪਰਮੇਸ਼ਵਰ ਜੀਂਦਾ ਯਹੋਵਾ, ਸੈਨਾਵਾਂ ਦਾ ਪਰਮੇਸ਼ਵਰ। ਹਾਲੇਲੂਇਆ। ਔਰ ਥਲ ਵਿੱਚ ਨਦੀਆਂ, ਜਿੱਥੇ ਕਦੀ ਬਰਕਤ ਨਹੀਂ ਹੋਈ, ਤੁਸੀਂ ਉੱਥੋਂ ਬਰਕਤ ਨੂੰ ਪਾਓਗੇ। ਜਿੱਥੋਂ ਕਦੀ ਤੁਹਾਨੂੰ ਉਮੀਦ ਨਹੀਂ ਸੀ, ਉੱਥੋਂ ਤੁਹਾਡੇ ਲਈ ਉਮੀਦ ਦੀ ਗਵਾਹੀ ਬਣੇਗੀ। ਹਾਲੇਲੂਇਆ। ਸੋ ਇਹ ਸਾਲ ਤੁਹਾਡੀ ਤਰੱਕੀ ਦਾ ਸਾਲ ਆ, ਇਹ ਤੁਹਾਡੀ ਬਿਹਤਰੀ ਦਾ ਸਾਲ ਆ, ਇਹ ਤੁਹਾਡੇ ਬਹੁਤ ਅੱਗੇ ਜਾਣ ਦਾ ਸਾਲ ਆ। ਯਰਮੀਯਾਹ ਦੀ ਕਿਤਾਬ ਉਹਦਾ 29 ਚੈਪਟਰ, 29 ਨੰਬਰ ਅਧਿਆਏ ਤੇ 11 ਤੋਂ 14 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਮੈਂ ਤਾਂ ਆਪਣੀਆਂ ਸੋਚਾਂ ਨੂੰ ਜਿਹੜੀਆਂ ਤੁਹਾਡੇ ਵਿਖੇ ਸੋਚਦਾ ਹਾਂ ਮੈਂ ਜਾਣਦਾ ਹਾਂ, ਯਹੋਵਾ ਦਾ ਵਾਕ ਹੈ। ਸ਼ਾਂਤੀ ਦੀਆਂ ਸੋਚਾਂ, ਬੁਰਿਆਈ ਦੀਆਂ ਨਹੀਂ, ਭਈ ਮੈਂ ਤੁਹਾਨੂੰ ਛੇਕੜ ਨੂੰ ਆਸ ਦੁਆਵਾਂ। ਤਦ ਤੁਸੀਂ ਮੈਨੂੰ ਪੁਕਾਰੋਗੇ ਅਤੇ ਜਾ ਕੇ ਮੈਥੋਂ ਪ੍ਰਾਰਥਨਾ ਕਰੋਗੇ ਤੇ ਮੈਂ ਤੁਹਾਡੀ ਸੁਣਾਂਗਾ। ਤੁਸੀਂ ਮੈਨੂੰ ਭਾਲੋਗੇ ਅਤੇ ਮੈਂ ਤੁਹਾਨੂੰ ਲੱਭਾਂਗਾ।
ਯਹੋਵਾ ਦਾ ਵਾਕ ਹੈ। ਮੈਂ ਤੁਹਾਡੀ ਅਸੀਰੀ ਨੂੰ ਮੁਕਾ ਦਿਆਂਗਾ ਅਤੇ ਮੈਂ ਤੁਹਾਨੂੰ ਸਾਰੀਆਂ ਕੌਮਾਂ ਵਿੱਚੋਂ ਅਤੇ ਸਾਰਿਆਂ ਥਾਵਾਂ ਵਿੱਚੋਂ ਜਿੱਥੋਂ ਮੈਂ ਤੁਹਾਨੂੰ ਹੱਕ ਦਿੱਤਾ ਸੀ ਇਕੱਠਾ ਕਰਾਂਗਾ, ਯਹੋਵਾ ਦਾ ਵਾਕ ਹੈ। ਅਤੇ ਮੈਂ ਤੁਹਾਨੂੰ ਇਸ ਥਾਂ ਮੋੜ ਲਿਆਵਾਂਗਾ ਜਿੱਥੋਂ ਮੈਂ ਤੁਹਾਨੂੰ ਅਸੀਰ ਕਰਵਾਇਆ ਸੀ। ਆਮੀਨ, ਹਾਲੇਲੂਇਆ। ਸੋ ਵਚਨ ਦੇ ਵਿੱਚ ਇਦਾਂ ਦੱਸਿਆ ਆ ਪਰਮੇਸ਼ਵਰ ਨੇ ਕਿ ਪਰਮੇਸ਼ਵਰ ਨੇ ਸਾਡੇ ਲਈ ਜੋ ਸੋਚਿਆ ਆ, ਉਹ ਬਹੁਤ ਹੀ ਬੈਸਟ ਆ, ਬਹੁਤ ਜ਼ਿਆਦਾ ਚੰਗਾ ਆ। ਸਾਡੀ ਸੋਚ ਨਾਲੋਂ, ਸਾਡੇ ਅੰਦਾਜ਼ੇ ਨਾਲੋਂ, ਸਾਡੇ ਸੁਪਨਿਆਂ ਨਾਲੋਂ ਕਿਤੇ ਹੀ ਜ਼ਿਆਦਾ ਚੰਗਾ ਪਰਮੇਸ਼ਵਰ ਨੇ ਸਾਡੇ ਲਈ ਸੋਚਿਆ ਆ। ਔਰ ਪਰਮੇਸ਼ਵਰ ਦੀਆਂ ਸੋਚਾਂ ਵਿੱਚ ਸਾਨੂੰ ਬਿਮਾਰ ਕਰਨਾ ਨਹੀਂ ਲਿਖਿਆ। ਪਰਮੇਸ਼ਵਰ ਦੀਆਂ ਸੋਚਾਂ ਦੇ ਅਨੁਸਾਰ ਸਾਨੂੰ ਘਾਟਾ ਪੈਣਾ ਉਹਨੇ ਨਹੀਂ ਸੋਚਿਆ। ਪਰਮੇਸ਼ਵਰ ਨੇ ਇਹ ਨਹੀਂ ਸੋਚਿਆ ਕਿ ਤੁਹਾਨੂੰ ਘਾਟਾ ਪਵੇ। ਪਰਮੇਸ਼ਵਰ ਨੇ ਇਹ ਨਹੀਂ ਸੋਚਿਆ ਕਿ ਤੁਸੀਂ ਬਿਮਾਰ ਹੋਵੋ। ਪਰਮੇਸ਼ਵਰ ਨੇ ਇਹ ਨਹੀਂ ਸੋਚਿਆ ਕਿ ਤੁਸੀਂ ਗਰੀਬੀ ਵਿੱਚ ਫਸੇ ਰਹੋ। ਪਰ ਪਰਮੇਸ਼ਵਰ ਨੇ ਕੀ ਸੋਚਿਆ? ਕਹਿੰਦਾ, ਉਹ ਸੋਚਾਂ ਜਿਹੜੀਆਂ ਮੈਂ ਤੁਹਾਡੇ ਵਿਖੇ ਸੋਚਦਾ, ਮੈਂ ਜਾਣਦਾ ਆ, ਉਹ ਸ਼ਾਂਤੀ ਦੀਆਂ ਆ। ਹਾਲੇਲੂਇਆ। ਪ੍ਰਭੂ ਤੁਹਾਡੇ ਜੀਵਨ ਦੇ ਵਿੱਚ ਇਹੋ ਜਿਹੇ ਕੰਮ ਕਰਨਾ ਚਾਹੁੰਦੇ ਆ ਜਿਨ੍ਹਾਂ ਕੰਮਾਂ ਦੇ ਨਾਲ ਤੁਹਾਨੂੰ ਸ਼ਾਂਤੀ ਮਿਲੇ। ਪਰਮੇਸ਼ਵਰ ਤੁਹਾਡੇ ਜੀਵਨ 'ਚ ਉਹਨਾਂ ਨਵੇਂ ਰਿਸ਼ਤੇਦਾਰਾਂ ਨੂੰ ਲੈ ਕੇ ਆਉਣਗੇ, ਭਾਵ ਤੁਹਾਡੇ ਬੱਚਿਆਂ ਦੇ ਰਿਸ਼ਤੇ ਉਹਨਾਂ ਘਰਾਂ ਵਿੱਚ ਹੋਣਗੇ ਜਿੱਥੇ ਤੁਸੀਂ ਜ਼ਿੰਦਗੀ ਭਰ ਸੈਲੀਬ੍ਰੇਟ ਕਰਦੇ ਰਹੋਗੇ। ਹਾਲੇਲੂਇਆ। ਇਹ ਤੁਹਾਡੇ ਲਈ ਪ੍ਰੋਫੈਟਿਕ ਵਰਡ ਆ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਚਿੰਤਾ ਦੇ ਵਿੱਚ ਪਏ ਹੋਏ ਆ। ਸੋ ਹਰ ਕੰਮ ਤੁਹਾਡੀ ਜ਼ਿੰਦਗੀ ਵਿੱਚ ਜਿਹੜਾ ਹੋਏਗਾ, ਉਹਦੇ ਚੋਂ ਤੁਹਾਡੇ ਲਈ ਸ਼ਾਂਤੀ ਨਿਕਲ ਕੇ ਆਏਗੀ, ਚਿੰਤਾ ਨਹੀਂ ਹੋਏਗੀ। ਤੁਹਾਨੂੰ ਤੁਹਾਡੇ ਬਿਜ਼ਨਸ ਦੀ ਚਿੰਤਾ ਨਹੀਂ ਹੋਊਗੀ, ਬੱਚਿਆਂ ਦੀ ਚਿੰਤਾ ਨਹੀਂ ਹੋਊਗੀ। ਇਸ ਸਾਲ ਤੁਹਾਡੇ ਬੱਚਿਆਂ ਦੇ ਰਿਜ਼ਲਟ ਟੈਸਟੀਮਨੀ ਵਾਲੇ ਰਿਜ਼ਲਟ ਹੋਣਗੇ। ਤੁਹਾਡੇ ਬੱਚਿਆਂ ਦੀਆਂ ਜੌਬਸ ਟੈਸਟੀਮਨੀ ਵਾਲੀਆਂ ਜੌਬਸ ਹੋਣਗੀਆਂ। ਤੁਹਾਡੀਆਂ ਪ੍ਰਮੋਸ਼ਨਸ ਟੈਸਟੀਮਨੀ ਵਾਲੀਆਂ ਪ੍ਰਮੋਸ਼ਨ ਹੋਣਗੀਆਂ। ਤੁਹਾਡੀ ਪ੍ਰੋਸਪੈਰਿਟੀ ਟੈਸਟੀਮਨੀ ਵਾਲੀ ਪ੍ਰੋਸਪੈਰਿਟੀ ਹੋਏਗੀ। ਤੁਹਾਡੀਆਂ ਬਲੇਸਿੰਗਸ ਟੈਸਟੀਮਨੀ ਵਾਲੀਆਂ ਬਲੇਸਿੰਗਸ ਹੋਣਗੀਆਂ। ਤੁਸੀਂ ਸਮਝਦੇ ਹੋ, ਟੈਸਟੀਮਨੀ ਵਾਲੀ ਮਤਲਬ ਨਾਰਮਲ ਨਾਲੋਂ ਜ਼ਿਆਦਾ, more than your thoughts, more than your expectations। ਤੁਹਾਡੇ ਜਿੰਨਾ ਤੁਸੀਂ ਸੋਚਦੇ ਆ ਕਿ ਮੈਨੂੰ ਮਿਲ ਜਾਵੇ, ਉਹਦੇ ਨਾਲੋਂ ਜ਼ਿਆਦਾ ਅੱਛਾ ਤੁਹਾਡੇ ਜੀਵਨ ਵਿੱਚ ਹੋਏਗਾ। ਇਹ ਮੇਰੇ ਵੱਲੋਂ ਨਹੀਂ, ਪਰ ਪਰਮੇਸ਼ਵਰ ਦੇ ਵੱਲੋਂ ਤੁਹਾਡੇ ਲਈ ਸੋਚੀਆਂ ਹੋਈਆਂ ਸੋਚਾਂ ਹਨ।
ਇੰਨੀ ਸ਼ਾਂਤੀ ਨਾਲ ਪ੍ਰਭੂ ਤੁਹਾਨੂੰ ਰਜਾਉਣਾ ਚਾਹੁੰਦੇ ਆ ਕਿ ਤੁਸੀਂ ਕਦੀ ਪਰੇਸ਼ਾਨ ਹੀ ਨਾ ਹੋਵੋ ਕਿ ਮੈਂ ਕੀ ਖਾਵਾਂ, ਮੈਂ ਕੀ ਪਾਵਾਂ, ਮੈਂ ਕਿਵੇਂ, ਮੇਰੇ ਕੋਲੇ ਤਾਂ ਗੱਡੀ ਨਹੀਂ ਆ, ਮੈਂ ਕਿੱਦਾਂ ਜਾ ਸਕਦਾ ਆ। ਇਹ ਸਭ ਚੀਜ਼ਾਂ ਤੁਹਾਨੂੰ ਡਿਸਟਰਬ ਕਰਦੀਆਂ ਆ, ਪਰ ਇਸ ਸਾਲ ਡਿਸਟਰਬੈਂਸ ਦੇ ਖਤਮ ਹੋਣ ਦਾ ਸਾਲ ਆ। ਹਾਲੇਲੂਇਆ। ਵਚਨ 'ਚ ਲਿਖਿਆ, ਜਿਹੜੀਆਂ ਸੋਚਾਂ ਪਰਮੇਸ਼ਵਰ ਜੀ ਸੋਚਦੇ ਆ ਉਹ ਬੁਰਿਆਈ ਦੀਆਂ ਨਹੀਂ ਆ ਤੇ ਉਹ ਹਾਨੀ ਦੀਆਂ ਵੀ ਨਹੀਂ ਆ, ਉਹ ਲਾਭ ਦੀਆਂ ਆ। ਹਾਲੇਲੂਇਆ। ਪ੍ਰਭੂ ਚਾਹੁੰਦੇ ਆ ਕਿ ਤੁਸੀਂ ਜਿਸ ਵੀ ਕੰਮ ਨੂੰ ਹੱਥ ਪਾਓ, ਉਸ ਕੰਮ ਦੇ ਵਿੱਚ ਤੁਸੀਂ ਸਫਲ ਹੋ ਜਾਓ। ਜਿਹੜਾ ਵੀ ਕੰਮ ਤੁਸੀਂ ਸ਼ੁਰੂ ਕਰੋ, ਉਹਦੇ ਚੋਂ ਤੁਹਾਨੂੰ ਬੈਨੀਫਿਟ ਆਏ। ਜਿਹੜੀ ਵੀ ਤੁਸੀਂ ਪ੍ਰਾਰਥਨਾ ਕਰੋ, ਤੁਹਾਡੀ ਪ੍ਰਾਰਥਨਾ ਦਾ ਉੱਤਰ ਤੁਹਾਨੂੰ ਮਿਲੇ। ਹਾਲੇਲੂਇਆ। ਔਰ ਪਰਮੇਸ਼ਵਰ ਦੀ ਸੋਚ ਆ, ਮੈਂ ਤੁਹਾਡੀ ਅਸੀਰੀ ਨੂੰ ਮੁਕਾ ਦਿਆਂਗਾ। ਹਾਲੇਲੂਇਆ। ਪ੍ਰਭੂ ਤੁਹਾਡੇ ਜੀਵਨ ਦੇ ਵਿੱਚੋਂ ਗਮਾਂ ਨੂੰ, ਗਰੀਬੀ ਨੂੰ, ਤੁਹਾਡੀਆਂ ਉਹ ਚੀਜ਼ਾਂ ਜਿਹੜੀਆਂ ਪਰੇਸ਼ਾਨ ਕਰ ਰਹੀਆਂ, ਇਸ ਸਾਲ ਵਿੱਚ ਮੁਕਾਉਣ ਦੀ ਸੋਚ ਆ ਪਰਮੇਸ਼ਵਰ ਦੀ, ਔਰ ਉਹ ਤੁਹਾਡੇ ਲਈ ਪੂਰਾ ਕਰੇਗਾ। ਪਰਮੇਸ਼ਵਰ ਦੀ ਸੋਚ ਆ ਇਸ ਸਾਲ ਵਿੱਚ ਕਿ ਉਹ ਤੁਹਾਨੂੰ ਕੌਮਾਂ ਵਿੱਚੋਂ ਉੱਚਾ ਚੱਕੇ। ਹਾਲੇਲੂਇਆ। ਔਰ ਤੁਸੀਂ ਜਿੱਥੇ ਕਿਤੇ ਖਿਲਰੇ ਫਿਰਦੇ ਹੋ, ਤੁਹਾਡੀਆਂ ਬਰਕਤਾਂ ਜਿੱਥੇ ਕਿਤੇ ਖਿਲਰੀਆਂ ਫਿਰਦੀਆਂ, ਪ੍ਰਭੂ ਦੀ ਇੱਛਾ ਆ ਕਿ ਉਹ ਤੁਹਾਡੇ ਕੋਲ ਪਹੁੰਚਣ ਔਰ ਤੁਸੀਂ ਇਕੱਠੇ ਹੋ ਜਾਓ। ਹਾਲੇਲੂਇਆ। ਸੱਚਮੁੱਚ ਪਰਮੇਸ਼ਵਰ ਤੁਹਾਨੂੰ ਇਕੱਠਾ ਕਰਨਾ ਚਾਹੁੰਦੇ, ਕਿਉਂਕਿ ਵਚਨ 'ਚ ਲਿਖਿਆ, ਜਿੱਥੇ ਮੈਂ ਤੁਹਾਨੂੰ ਹੱਕ ਦਿੱਤਾ ਸੀ ਇਕੱਠਾ ਕਰਾਂਗਾ। ਯਹੋਵਾ ਦਾ ਵਾਕ ਹੈ ਤੇ ਮੈਂ ਤੁਹਾਨੂੰ ਇਸ ਥਾਂ ਮੋੜ ਲਿਆਵਾਂਗਾ। ਹਾਲੇਲੂਇਆ। ਤੇ ਮੈਂ ਯਕੀਨ ਕਰਦੀ ਹਾਂ ਜਿਹੜੇ ਇਸ ਥਾਂ ਵਿੱਚੋਂ ਹੱਕ ਦਿੱਤੇ ਗਏ ਸੀ, ਇਸ ਸਾਲ ਉਹ ਇਸ ਥਾਂ ਵਿੱਚ ਮੁੜ ਕੇ ਆ ਰਹੇ ਆ ਯਿਸੂ ਮਸੀਹ ਦੇ ਨਾਮ 'ਚ। ਔਰ ਪਰਮੇਸ਼ਵਰ ਦਾ ਹੱਥ ਉਹਨਾਂ ਨੂੰ ਇਕੱਠਾ ਕਰ ਰਿਹਾ ਯਿਸੂ ਮਸੀਹ ਦੇ ਨਾਮ 'ਚ। ਉਹ ਪਰਮੇਸ਼ਵਰ ਦੇ ਠਹਿਰਾਏ ਹੋਏ ਸਥਾਨ ਦੇ ਅੰਦਰ ਆ ਰਹੇ ਆ, ਪਰਮੇਸ਼ਵਰ ਦੀ ਮਹਿਮਾ ਕਰ ਰਹੇ ਆ ਔਰ ਆਪਣੇ ਹਿੱਸੇ ਦੀ ਬਰਕਤ ਨੂੰ ਪ੍ਰਾਪਤ ਕਰ ਰਹੇ ਆ। ਹਾਲੇਲੂਇਆ। ਆਓ ਅਸੀਂ ਦੇਖੀਏ ਕਹਾਵਤਾਂ ਦੀ ਕਿਤਾਬ, ਉਹਦਾ 29 ਨੰਬਰ ਅਧਿਆਇ ਔਰ ਉਹਦੀ 18 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ, ਜਿੱਥੇ ਦਰਸ਼ਨ ਨਹੀਂ ਉੱਥੇ ਲੋਕ ਬੇਮੁਹਾਰੇ ਹੋ ਜਾਂਦੇ ਹਨ, ਜਿਹੜਾ ਵਿਵਸਥਾ ਦੀ ਪਾਲਣਾ ਕਰਦਾ ਹੈ ਉਹ ਧੰਨ ਹੈ। ਸੋ ਅਸੀਂ ਬਰਕਤਾਂ ਦੇ ਬਾਰੇ ਵਿੱਚ ਸੁਣਿਆ, ਬਹੁਤ ਖੁਸ਼ ਹੋਏ। ਜੋ ਪ੍ਰਭੂ ਸਾਡੇ ਜੀਵਨ ਵਿੱਚ ਕਰਨਾ ਚਾਹੁੰਦੇ, ਅਸੀਂ ਉਹ ਸੁਣ ਕੇ ਬਹੁਤ ਖੁਸ਼ ਹੋਏ। ਪਰ ਉਹਦੇ ਨਾਲ ਨਾਲ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਕਹਿ ਰਿਹਾ? ਵਿਵਸਥਾ ਦੀ ਪਾਲਣਾ ਜਿਹੜਾ ਕਰਦਾ ਆ, ਉਹਦੇ ਜੀਵਨ ਵਿੱਚ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੁੰਦੀਆਂ ਆ।
ਉਹ ਵਿਧੀਆਂ, ਉਹ ਕਾਨੂੰਨ ਜੋ ਪਰਮੇਸ਼ਵਰ ਨੇ ਸਾਡੇ ਲਈ ਠਹਿਰਾਏ ਆ, ਅਸੀਂ ਉਹਨਾਂ ਵਿਧੀਆਂ ਅਤੇ ਕਾਨੂੰਨਾਂ ਨੂੰ ਪੂਰਾ ਕਰਨਾ ਹੈ। ਔਰ ਵਚਨ 'ਚ ਕੀ ਲਿਖਿਆ? ਜਿੱਥੇ ਦਰਸ਼ਨ ਨਹੀਂ, ਉੱਥੇ ਲੋਕ ਬੇਮੁਹਾਰੇ ਹੋ ਜਾਂਦੇ ਆ। ਜਦੋਂ ਤੁਸੀਂ ਆਪਣੇ ਲਈ ਕੋਈ ਟਾਰਗੇਟ ਸੈੱਟ ਨਹੀਂ ਕਰਦੇ, ਕੋਈ ਗੋਲ ਸੈੱਟ ਨਹੀਂ ਕਰਦੇ, ਕੋਈ ਨਿਸ਼ਾਨਾ ਨਹੀਂ ਮਿੱਥਦੇ ਕਿ ਇਸ ਸਾਲ ਵਿੱਚ ਮੈਂ ਕੀ ਪ੍ਰਾਪਤ ਕਰਨਾ, ਇਸ ਸਾਲ ਵਿੱਚ ਮੈਂ ਕਿਹੜੇ-ਕਿਹੜੇ ਕੰਮ ਕਰਨੇ, ਉਹ ਲੋਕੀ ਜਿਹੜੇ ਆ ਉਹ ਬੇਮੁਹਾਰੇ, ਕਿਉਂਕਿ ਉਹਨਾਂ ਦੇ ਕੋਲੇ ਕਰਨ ਨੂੰ ਕੁਝ ਮਿੱਥਿਆ ਹੋਇਆ ਨਹੀਂ ਆ, ਇਸ ਲਈ ਉਹ ਇੱਧਰ ਉੱਧਰ ਭਟਕਦੇ ਰਹਿੰਦੇ ਆ। ਤਾਂ ਪਰਮੇਸ਼ਵਰ ਦੀ ਬਾਣੀ ਸਾਨੂੰ ਇਦਾਂ ਸਮਝਾ ਰਹੀ ਆ ਕਿ ਤੁਸੀਂ ਆਪਣੇ ਲਈ ਇੱਕ ਟਾਰਗੇਟ, ਇੱਕ ਗੋਲ, ਇੱਕ ਨਿਸ਼ਾਨਾ ਸੈੱਟ ਕਰੋ। ਔਰ ਜਦੋਂ ਤੁਸੀਂ ਉਸ ਗੋਲ ਨੂੰ ਸੈੱਟ ਕਰੋਗੇ, ਪਰਮੇਸ਼ਵਰ ਦੀ ਦਿੱਤੀ ਹੋਈ ਵਿਵਸਥਾ ਨੂੰ ਪੂਰਾ ਕਰੋਗੇ, ਤਾਂ ਤੁਸੀਂ ਉਸ ਗੋਲ ਨੂੰ ਅਚੀਵ ਕਰ ਸਕੋਗੇ ਯਿਸੂ ਮਸੀਹ ਦੇ ਨਾਮ 'ਚ। ਇਸ ਸਾਲ ਨੂੰ ਪਲਾਨ ਕਰੋ। ਇਸੇ ਹਫਤੇ ਦੇ ਵਿੱਚ ਆਪਣੇ ਲਈ ਮਿੱਥ ਲਓ ਕਿ ਜਨਵਰੀ ਮਹੀਨੇ ਵਿੱਚ ਮੈਂ ਇਹ ਵਾਲੇ ਕੰਮ ਕਰਨੇ ਆ, ਆਪਣੇ ਘਰ ਦੇ ਮੈਂ ਇੰਨੇ ਕੰਮ ਜਨਵਰੀ ਮਹੀਨੇ ਵਿੱਚ ਕਰਨੇ ਆ, ਫਰਵਰੀ ਵਿੱਚ ਮੈਂ ਕਿਹੜੇ ਪਲਾਨ ਕਰਨੇ ਆ, ਮਾਰਚ ਵਿੱਚ ਮੈਂ ਕੀ ਕਰਨਾ ਆ। ਇਹ ਸਾਰੀਆਂ ਚੀਜ਼ਾਂ ਨੂੰ ਪਲਾਨ ਕਰੋ, ਇਹਨਾਂ ਦੀ ਰੂਪ ਰੇਖਾ ਬਣਾਓ। ਔਰ ਸਿਰਫ ਦੁਨਿਆਵੀ ਨਹੀਂ, ਆਤਮਿਕ ਨਿਸ਼ਾਨੇ ਵੀ ਸੈੱਟ ਕਰੋ। ਆਪਣੇ ਲਈ ਦਰਸ਼ਨ ਦੇਖੋ ਕਿ ਮੈਂ ਇਸ ਸਾਲ ਵਿੱਚ ਕੀ ਕਰਨਾ ਆ, ਮਿੱਥ ਲਓ ਉਸ ਚੀਜ਼ ਨੂੰ। ਕਿਹੜੀ ਸਪਿਰਚੁਅਲ ਗਿਫਟ ਮੈਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਪ੍ਰਾਪਤ ਕਰਨੀ ਆ। ਆਪਣੇ ਲਈ ਪਰਮੇਸ਼ਵਰ ਦੇ ਕੋਲੋਂ ਪੁੱਛੋ ਕਿ ਇਸ ਸਾਲ ਪ੍ਰਭੂ ਜੀ, ਤੁਸੀਂ ਮੇਰੇ ਜੀਵਨ ਦੇ ਵਿੱਚ ਕੀ ਕੀ ਦੇਖਣਾ ਚਾਹੁੰਦੇ ਹੋ? ਮੇਰੇ ਜੀਵਨ ਦੇ ਵਿੱਚ ਪ੍ਰਭੂ ਤੁਸੀਂ ਕੀ ਬਦਲਾਵ ਲੈ ਕੇ ਆਉਣਾ ਚਾਹੁੰਦੇ ਹੋ? ਪ੍ਰਾਰਥਨਾ ਵਿੱਚ ਬੈਠੋ ਔਰ ਪੁੱਛੋ ਪਰਮੇਸ਼ਵਰ ਤੋਂ। ਤੁਸੀਂ ਦੇਖਿਓ, ਜਿਵੇਂ ਹੀ ਤੁਸੀਂ ਪੁੱਛਣਾ ਆ, ਤੁਹਾਡੇ ਮਨ ਦੇ ਅੰਦਰ ਚੀਜ਼ਾਂ ਖਿਆਲ ਰੂਪੀ ਉਤਰਨੀਆਂ ਸ਼ੁਰੂ ਹੋ ਜਾਣੀਆਂ ਆ। ਇਸ ਸਾਲ ਵਿੱਚ ਤੂੰ ਫਲਾਨੀ ਆਦਤ ਛੱਡ ਦੇ, ਇਸ ਸਾਲ ਵਿੱਚ ਤੂੰ ਫਲਾਨਾ ਕੰਮ ਕਰਨਾ ਜਿਹੜਾ ਆ ਉਹ ਸ਼ੁਰੂ ਕਰ ਦੇ। ਤੁਸੀਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰੋ ਕਿ ਪ੍ਰਭੂ, ਇਸ ਸਾਲ ਦਾ ਦਰਸ਼ਨ ਮੈਨੂੰ ਦਿਓ ਤਾਂ ਜੋ ਮੈਂ ਇਸ ਰਾਹ ਤੇ ਚੱਲ ਸਕਾਂ ਜਿਸ ਰਾਹ ਤੇ ਤੁਸੀਂ ਮੈਨੂੰ ਤੋਰਨਾ ਚਾਹੁੰਦੇ ਹੋ, ਜਿਸ ਰਾਹ ਤੇ ਤੁਰ ਕੇ ਮੈਂ ਸਫਲ ਹੋਵਾਂ। ਹਰ ਹਾਲ ਵਿੱਚ ਤੁਹਾਨੂੰ ਦਰਸ਼ਨ ਮਿਲੇਗਾ।